ਜਿਹੜਾ ਕੰਵਰ ਵਿਜੇ ਪ੍ਰਤਾਪ ਵਾਲਾ ਲੱਗ ਰਿਹਾ ਅਕਾਲੀ ਦਲ ਦੇ ਉੱਤੇ ਕਿ ਜਿਹੜਾ ਚੋਣ ਕਮਿਸ਼ਨ ਹੈ ਉਹ ਭਾਜਪਾ ਦੇ ਕੰਟਰੋਲ ਥੱਲੇ ਦਬਾਅ ਅਧੀਨ ਕੰਮ ਕਰ ਰਿਹਾ ਤੇ ਉਹਨਾਂ ਨੂੰ ਬਦਲਿਆ ਗਿਆ ਹੈ। ਇਹ ਕੀ ਕਾਰਨ ਹੈ ਕਿ ਚੋਣਾਂ ਦੇ ਦੌਰਾਨ ਇਲੈਕਸ਼ਨ ਕਮਿਸ਼ਨ ਨੇ ਫੈਸਲਾ ਲਿਆ ਹੈ, ਉਹਨਾਂ ਨੂੰ ਬਦਲਿਆ ਤੇ ਇਹ ਦੋਸ਼ ਲੱਗ ਰਹੇ ਨੇ?
ਦੇਖੋ, ਇਸ ਤਰ੍ਹਾਂ ਜੀ ਇਹ ਕੇਸ, ਕਿਉਂਕਿ ਮੈਂ ਆਪ ਬਤੌਰ ਡੀਸੀ ਜ਼ਿਲ੍ਹਾ ਚੋਣ ਅਧਿਕਾਰੀ ਰਿਹਾ, ਮੈਂ ਲੋਕ ਸਭਾ ਦੀਆਂ ਚੋਣਾਂ ਕਰਾਈਆਂ ਬਤੌਰ ਡੀਸੀ, ਜ਼ਿਲ੍ਹਾ ਚੋਣ ਅਧਿਕਾਰੀ ਵੀ ਹੁੰਦਾ, ਮੈਂ ਰਿਟਰਨਿੰਗ ਅਫਸਰ ਵੀ ਰਿਹਾ ਲੋਕ ਸਭਾ ਦਾ, ਕਿਉਂਕਿ ਡੀਸੀ ਰਿਟਰਨਿੰਗ ਅਫਸਰ ਹੁੰਦਾ, ਰਿਜ਼ਲਟ ਵੀ ਡਿਕਲੇਅਰ ਕਰਦਾ, ਤੇ ਮੈਂ ਆਪਣੀ ਸਰਵਿਸ ਦੌਰਾਨ ਅਬਜ਼ਰਵਰ ਵੀ ਰਿਹਾ ਲੋਕ ਸਭਾ ਇਲੈਕਸ਼ਨਾਂ 'ਚ, ਯੂਪੀ, ਮੱਧ ਪ੍ਰਦੇਸ਼ ਮੈਂ ਅਬਜ਼ਰਵਰ ਬਣ ਕੇ ਰਿਹਾ।
ਓਕੇ
ਇਸ ਕਰਕੇ ਮੈਨੂੰ ਇਲੈਕਸ਼ਨ ਪ੍ਰੋਸੀਜਰ ਦਾ ਪਤਾ।
ਓਕੇ
ਹੁਣ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਇੱਕ ਪਾਸੇ ਰੱਖ ਲਈਏ, ਪਹਿਲਾਂ ਇੱਕ ਅਫਸਰ ਦੀ ਗੱਲ ਕਰ ਲਈਏ, ਚਾਹੇ ਉਹ ਸਿਵਲ ਅਫਸਰ ਹੈ, ਚਾਹੇ ਪੁਲਿਸ ਅਫਸਰ ਹੈ। ਚੋਣਾਂ ਦੀ ਵੀ ਗੱਲ ਛੱਡ ਲਈਏ, ਕਿਸੇ ਵੀ ਅਫਸਰ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਪਬਲਿਕਲੀ ਕਿਸੇ ਪੋਲੀਟੀਕਲ ਪਾਰਟੀ ਤੇ ਜਾਂ ਕਿਸੇ ਪੋਲੀਟੀਕਲ ਪਰਸਨੈਲਿਟੀ ਤੇ ਕਮੈਂਟ ਕਰੇ।
ਓਕੇ
ਜਦੋਂ ਚੋਣ ਜਾਬਤਾ ਲੱਗ ਗਿਆ ਤਾਂ ਕਿਸੇ ਵੀ ਅਫਸਰ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਚੋਣ ਦੇ ਚੋਣ ਜਾਬਤੇ ਦੇ ਦੌਰਾਨ ਕਿਸੇ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਲੀਡਰ ਤੇ ਕਮੈਂਟ ਕਰੇ।
ਓਕੇ
ਹੁਣ ਇਸ ਕੇਸ 'ਚ ਕੀ ਹੋਇਆ, ਮੈਂ ਤੁਹਾਨੂੰ ਦੱਸਦਾ ਕਿ ਕੋਈ ਵੀ ਅਫਸਰ ਇਸ ਤਰ੍ਹਾਂ ਕਰਦਾ, ਉਹ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਕੋਈ ਅਫਸਰ ਕਿਸੇ ਤੇ ਟਿੱਪਣੀ ਨਾ ਕਰੇ।
ਓਕੇ
ਹੁਣ ਇਸ ਕੇਸ 'ਚ ਕੀ ਹੋਇਆ, ਦੇਖੋ, ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਇਹ ਐੱਸ ਆਈ ਟੀ C investigation ਕਰ ਰਹੀ ਸੀ, ਉਹ ਕੀ ਮੈਂਬਰ ਹੈ? ਕੀ ਮੈਂਬਰ ਕੀ ਹੁੰਦਾ ਜੀ? ਏਡੀਜੀਪੀ ਉਸ ਤੋਂ ਸੀਨੀਅਰ ਨੇ, ਪਰ ਚਲੋ ਮੰਨਿਆ। ਹੁਣ ਗੱਲ ਇੱਥੇ ਆਉਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਐੱਸ ਆਈ ਟੀ ਤੇ ਕੋਈ ਇਤਰਾਜ਼ ਨਹੀਂ, ਸਰਕਾਰਾਂ ਬਣਾਉਂਦੀਆਂ ਐੱਸ ਆਈ ਟੀ ਦੀ, ਬਣਾ ਲੀਆਂ, ਕੋਈ ਉਹਦੇ ਚ ਦੋਸ਼ ਕੋਈ ਸਾਡੇ ਤਾਂ ਹੈ ਨਹੀਂ ਕੋਈ ਅਕਾਲੀ ਦਲ ਦੇ ਵਿੱਚ, ਐੱਸ ਆਈ ਟੀ ਆਪਣਾ ਕੰਮ ਕਰੇ।
ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਚਾਰ ਮੈਂਬਰ ਏਡੀਜੀਪੀ ਚੇਅਰਮੈਨ ਨੇ, ਉਹ ਆਪਣਾ ਕੰਮ ਕਰੀ ਜਾ ਰਿਹਾ ਚੁੱਪ ਕਰਕੇ।
ਓਕੇ
ਕੰਵਰ ਵਿਜੇ ਪ੍ਰਤਾਪ ਨੂੰ ਵੀ ਚਾਹੀਦਾ ਸੀ ਕਿ ਬਤੌਰ ਆਫੀਸਰ ਉਹ ਆਪਣੀ ਇਨਵੈਸਟੀਗੇਸ਼ਨ ਕਰੀ ਜਾਂਦੇ, ਗਲਤ ਕਰਦੇ ਠੀਕ ਕਰਦੇ ਉਹ ਅੱਡ ਗੱਲ ਹੈ।
ਓਕੇ
ਉਹਨਾਂ ਨੇ ਕੀ ਕੀਤਾ ਕਿ ਚੋਣ ਜਾਬਤਾ ਲੱਗ ਗਿਆ, ਚੋਣ ਜਾਬਤਾ ਲੱਗਣ ਤੋਂ ਬਾਅਦ ਅਠਾਰਾਂ ਤੇ ਉੱਨੀ ਮਾਰਚ ਨੂੰ ਇੱਕ ਮੀਡੀਆ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ। ਉਸ ਇੰਟਰਵਿਊ 'ਚ ਕੰਵਰ ਵਿਜੇ ਪ੍ਰਤਾਪ ਜੀ ਨੇ ਦੋ ਗੱਲਾਂ ਕਹੀਆਂ ਕਿ ਇੱਕ ਤਾਂ ਜਿਹੜਾ ਹੈ ਸਾਡੀ ਇਨਵੈਸਟੀਗੇਸ਼ਨ ਛੇਤੀ ਹੀ ਮੁਕੰਮਲ ਹੋਣ ਵਾਲੀ ਹੈ, ਇਹਦਾ ਮਤਲਬ ਵੀ ਅਜੇ ਮੁਕੰਮਲ ਨਹੀਂ ਹੋਈ।
ਅੱਛਾ, ਓਕੇ
ਨਾਲ ਇਹ ਕਹਿਤਾ ਕਿ ਅਸੀਂ ਚਲਾਨ ਇਸ ਕੇਸ 'ਚ ਪੇਸ਼ ਕਰਨ ਜਾ ਰਹੇ ਹਾਂ।
ਓਕੇ
ਦੇਖੋ, ਮੈਂ ਅਧਿਕਾਰੀ ਰਿਹਾ, ਆਫੀਸਰ ਰਿਹਾ, ਡਿਸਟ੍ਰਿਕਟ ਮੈਜਿਸਟ੍ਰੇਟ ਵੀ ਰਿਹਾ। ਐਫ ਆਈ ਆਰ ਇੱਕ ਡਾਕੂਮੈਂਟ ਹੈ, ਦਰਜ ਹੋ ਜਾਂਦੀ ਹੈ, ਉਹ ਤੇ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਜਦੋਂ ਇਨਵੈਸਟੀਗੇਸ਼ਨ ਮੁਕੰਮਲ ਹੋ ਜੇ, ਉਸ ਤੋਂ ਬਾਅਦ ਪੁਲਿਸ ਕਹਿ ਸਕਦੀ ਹੈ ਕਿ ਅਸੀਂ ਆਹ ਨਤੀਜੇ ਤੇ ਪਹੁੰਚੇ ਹਾਂ।
ਹਾਂਜੀ
ਜੇ ਐਫ ਆਈ ਆਰ ਝੂਠੀ ਪਾਈ ਜਾਂਦੀ ਹੈ ਤਾਂ ਉਹਦੇ ਵਿੱਚ ਅਨਟ੍ਰੇਸਡ ਰਿਪੋਰਟ ਉਹਨੂੰ ਕਹਿੰਦੇ ਆ, ਕੋਰਟ ਦੇ ਵਿੱਚ ਫਾਈਲ ਕਰਦੇ ਆ, ਵਿਚ ਮੀਨਸ ਕਿ ਕੋਰਟ ਦੇ ਵਿੱਚ ਉਹ ਕਹਿੰਦੇ ਇਹਨੂੰ ਕਲੋਜ਼ ਕਰ ਦਿੱਤਾ ਜਾਵੇ ਕੇਸ ਨੂੰ, ਇਹਦੇ ਵਿੱਚ ਕੋਈ ਸੱਚਾਈ ਨਹੀਂ।
ਓਕੇ
ਜੇ ਇਨਵੈਸਟੀਗੇਸ਼ਨ ਮੁਕੰਮਲ ਹੋਣ ਤੇ ਉਹ ਪਾਇਆ ਜਾਵੇ ਕਿ ਠੀਕ ਨੇ ਇਹਦੇ ਵਿੱਚ ਤੱਥ, ਤਾਂ ਉਹਦਾ ਚਲਾਨ ਪੇਸ਼ ਕੀਤਾ ਜਾਂਦਾ।
ਜੀ
ਹੁਣ ਕੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਸਾਡੀ ਇਨਵੈਸਟੀਗੇਸ਼ਨ ਤਾਂ ਅਜੇ ਮੁਕੰਮਲ ਹੋਣ ਵਾਲੀ ਹੈ, ਫਿਰ ਉਹਨਾਂ ਨੂੰ ਕਿੱਥੋਂ ਪਤਾ ਲੱਗਿਆ ਵੀ ਅਸੀਂ ਚਲਾਨ ਪੇਸ਼ ਕਰਨਾ?
ਚਲਾਨ ਪੇਸ਼ ਕਰ।
ਤਾਂ ਮੇਰੇ ਮੁਤਾਬਕ ਇਹ ਪੋਲੀਟੀਕਲੀ ਮੋਟੀਵੇਟਡ ਸਟੇਟਮੈਂਟ ਸੀ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਨੂੰ ਸਮਨ ਕੀਤਾ ਹੋਇਆ, ਉਹ ਅਪੀਅਰ ਵੀ ਹੋਏ।
ਔਰ ਐੱਸ ਆਈ ਟੀ ਨੂੰ ਪੂਰਾ ਸਹਿਯੋਗ ਦੇ ਰਹੇ ਆ। ਨਹੀਂ ਤਾਂ ਚੀਫ ਮਿਨਿਸਟਰ ਤੇ ਡਿਪਟੀ ਚੀਫ ਮਿਨਿਸਟਰ ਜਿਹੜੇ ਉਸ ਮੌਕੇ ਦੇ ਸੀ, ਆਪ ਅਪੀਅਰ ਹੋਇਆ ਐੱਸ ਆਈ ਟੀ ਦੇ ਸਾਹਮਣੇ, ਤੋਂ ਉਹਨਾਂ ਨੂੰ ਕੀ ਇਤਰਾਜ਼ ਹੈ? ਇਹ ਦੇਖੋ, ਜਿਹੜੀ ਇਹਨਾਂ ਨੇ ਪੋਲੀਟੀਕਲੀ ਮੋਟੀਵੇਟਡ ਸਟੇਟਮੈਂਟ ਦਿੱਤੀ, ਇਹਦਾ ਮਤਲਬ ਇਹ ਹੋਇਆ ਕਿ ਅਸੀਂ ਉਹਨਾਂ ਨੂੰ ਸੰਮਣ ਕੇ ਚਲਾਨ ਪੇਸ਼ ਕਰਾਂਗੇ, ਵੀ ਬਾਦਲਾਂ ਦੇ ਖਿਲਾਫ ਵੀ ਚਲਾਨ ਪੇਸ਼ ਹੋ ਸਕਦਾ। ਇਹ ਚੋਣਾਂ ਦੇ ਵਿੱਚ ਇਹ ਜਿਹੜਾ ਇਨਡਾਇਰੈਕਟਲੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ। ਦੂਸਰੀ ਗੱਲ, ਕੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਇਹ ਕਹੀ ਕਿ ਪੱਤਰਕਾਰ ਨੇ ਪੁੱਛਿਆ, ਮੀਡੀਆ ਵਾਲੇ ਨੇ, ਕਿ ਮਜੀਠੀਆ ਸਾਹਿਬ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਆ। ਇਸ ਤੇ ਦੇਖੋ, ਇੱਕ ਅਫਸਰ ਦਾ ਜੋ ਰਿਐਕਸ਼ਨ ਹੋਣਾ ਚਾਹੀਦਾ, ਉਹ ਇਹ ਹੋਣਾ ਚਾਹੀਦਾ ਕਿ ਜੇ ਐਲੀਗੇਸ਼ਨ ਲਾਉਂਦੇ ਆ, ਮੇਰੇ ਖਿਲਾਫ ਸ਼ਿਕਾਇਤ ਕਰ ਦੇਣ ਮੇਰੀ ਹਾਇਰ ਅਥਾਰਟੀ ਨੂੰ ਤੇ ਮੇਰੀ ਇਨਕੁਆਇਰੀ ਹੋ ਜੂ। ਉਹਨਾਂ ਨੇ ਇਹ ਕਿਹਾ ਉੱਥੇ ਕਿ ਮਜੀਠੀਆ ਸਾਹਿਬ ਦਾ ਲੈਵਲ ਹੋਰ ਹੈ, ਉਹਨਾਂ ਦੇ ਜਿਹੜੇ ਕਮੈਂਟ ਨੇ ਉਹਨਾਂ ਦਾ ਰਿਪਲਾਈ ਦੇਣ ਲਈ ਮੈਨੂੰ ਉਹਨਾਂ ਦੇ ਲੈਵਲ ਤੇ ਥੱਲੇ ਆਉਣਾ ਪੈਣਾ।
ਅੱਛਾ ਜੀ।
ਤੇ ਨਾਲ ਇਹ ਕਿਹਾ ਕਿ ਮਜੀਠੀਆ ਦੀ ਰੈਪੂਟੇਸ਼ਨ ਜਿਹੜੀ ਹੈ ਉਹ ਸਾਰੀ ਦੁਨੀਆ ਜਾਣਦੀ ਹੈ, ਮਤਲਬ ਟੌਂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਰੈਪੂਟੇਸ਼ਨ ਜਿਹੜੀ ਹੈ ਉਹ ਖਰਾਬ ਹੈ। ਦੇਖੋ, ਸਾਡੇ ਸਤਿਕਾਰਯੋਗ ਲੀਡਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਨੇ, ਇਹਦਾ ਮਤਲਬ ਉਹ ਪੋਲੀਟੀਕਲੀ ਉਹਨਾਂ ਦੇ ਖਿਲਾਫ ਕਮੈਂਟ ਕੀਤਾ। ਇਹ ਦੋਨੋਂ ਕਮੈਂਟ ਇਹੋ ਜਿਹੇ ਨੇ ਕਿ ਇੱਕ ਪੋਲੀਟੀਕਲ ਪਾਰਟੀ ਨੂੰ, ਇੱਕ ਲੀਡਰਾਂ ਨੂੰ ਉਹ ਪੂਅਰ ਲਾਈਟ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਚੋਣ ਜ਼ਾਬਤੇ ਦੀ ਉਲੰਘਣਾ ਹੈ, ਚੋਣ ਜ਼ਾਬਤੇ ਦੀ ਉਲੰਘਣਾ, ਔਰ ਫਿਰ ਜਿਹੜਾ ਫ੍ਰੀ ਐਂਡ ਫੇਅਰ ਪੋਲ ਹੈ ਉਹਨੂੰ ਇਹ ਇਫੈਕਟ ਕਰਦੀ ਹੈ। ਕਮਿਸ਼ਨ ਦਾ ਜਿਹੜਾ ਦਾਇਰਾ ਉਹ ਇਹ ਹੈ ਕਿ ਕੀ ਚੋਣ ਜ਼ਾਬਤੇ ਦੀ ਉਲੰਘਣਾ ਹੋਈ ਹੈ, ਨੰਬਰ ਦੋ, ਕੀ ਜਿਹੜੀ ਸਟੇਟਮੈਂਟ ਦਿੱਤੀ ਹੈ ਉਹਦੇ ਨਾਲ ਫ੍ਰੀ ਐਂਡ ਫੇਅਰ ਪੋਲ ਤੇ ਅਸਰ ਪਿਆ। ਤੋਂ ਕਮਿਸ਼ਨ ਨੇ ਆਪਣੇ ਆਰਡਰ 'ਚ ਇਹ ਲਿਖਿਆ ਹੈ ਕਿ ਜਿਹੜੀਆਂ ਇਹਨਾਂ ਨੇ ਇਹ ਸਟੇਟਮੈਂਟ ਦਿੱਤੀਆਂ, ਇਹ ਪੋਲੀਟੀਕਲੀ ਇਹੋ ਜਿਹਾ ਪੋਟੈਂਸ਼ੀਅਲ ਕ੍ਰੀਏਟ ਕਰਦੀਆਂ ਕਿ ਜਿਹਦੇ ਨਾਲ ਇਹ ਲੱਗਦਾ ਹੈ ਕਿ ਇੱਕ ਪਾਰਟੀ ਨੂੰ ਪੂਰ ਲਾਈਟ ਸ਼ੋਅ ਕੀਤਾ ਔਰ ਚੋਣ ਜ਼ਾਬਤੇ ਦੀ ਉਲੰਘਣਾ ਤੇ ਫ੍ਰੀ ਐਂਡ ਫੇਅਰ ਪੋਲ ਨੂੰ ਇਫੈਕਟ ਕਰਦੀਆਂ।
ਫਾਇਦਾ ਪਹੁੰਚਾਇਆ ਜਾਂਦਾ ਦੂਜੇ ਨੂੰ ਲੰਘਣਾ ਜੀ।
ਤੋਂ ਕਮਿਸ਼ਨ ਨੇ ਸਿਰਫ ਇਸ ਇਸ਼ੂ ਤੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਕਿ ਉਹ ਪ੍ਰੈਸ 'ਚ ਗਏ ਔਰ ਇਹੋ ਜਿਹੀ ਸਟੇਟਮੈਂਟ ਦਿੱਤੀ। ਇਨਵੈਸਟੀਗੇਸ਼ਨ ਦਾ ਕੀ ਕੋਈ ਕਰੀ ਜਾਵੇ। ਹੁਣ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਕੱਲਾ ਟਰਾਂਸਫਰ ਨਹੀਂ ਕੀਤੀ, ਕਿ ਚੋਣ ਜ਼ਾਬਤੇ ਦੇ ਦੌਰਾਨ ਪੋਲੀਟੀਕਲੀ ਮੋਟੀਵੇਟਡ ਸਟੇਟਮੈਂਟ ਦੇਣ ਤੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇ। ਥਰਡ ਡਾਇਰੈਕਸ਼ਨ ਇਹ ਦਿੱਤੀ ਹੈ ਕਿ ਬਾਕੀ ਜਿਹੜੇ ਐੱਸ ਆਈ ਟੀ ਦੇ ਮੈਂਬਰ ਨੇ ਉਹਨਾਂ ਨੂੰ ਵੀ ਸਟੇਟ ਗਵਰਨਮੈਂਟ ਡਾਇਰੈਕਸ਼ਨ ਦੇਵੇ ਕਿ ਜਿੰਨੀ ਦੇਰ ਚੋਣਾਂ ਦਾ ਪ੍ਰੋਸੈਸ ਮੁਕੰਮਲ ਨਹੀਂ ਹੁੰਦਾ, ਉਨੀ ਦੇਰ ਉਹ ਕੋਈ ਪੋਲੀਟੀਕਲੀ ਮੋਟੀਵੇਟਡ ਸਟੇਟ ਨਾ ਸਟੇਟਮੈਂਟ ਨਾ ਦੇਣ। ਜਿਹੜਾ ਰੌਲਾ ਰੱਪਾ ਹੈ ਕਿ ਇਹਦੀ ਇਹ ਇਨਵੈਸਟੀਗੇਸ਼ਨ ਠੀਕ ਕਰ ਰਿਹਾ ਸੀ, ਉਹ ਕਰ ਰਿਹਾ ਸੀ, ਦੇਖੋ ਗੱਲ ਇਹ ਹੈ ਵੀ ਕੋਈ ਇੱਕ ਅਫਸਰ ਤਾਂ ਨਹੀਂ, ਚਲੋ ਉਹ ਉਹ ਵੀ ਉਸ ਗੱਲ 'ਚ ਵੀ ਨਹੀਂ ਮੈਂ ਪੈਂਦਾ ਵੀ ਉਹ ਅਫਸਰ ਜਿਹੜਾ ਹੈ ਉਹ ਪਬਲਿਕਲੀ ਔਰ ਇਹੋ ਜਿਹੀ ਸਟੇਟਮੈਂਟ ਦਿੱਤੀ ਜਿਹੜੀ ਚੋਣ ਜ਼ਾਬਤੇ ਦੀ ਉਲੰਘਣਾ ਹੈ। ਬਾਕੀ ਮੈਂ ਇਹ ਕਹਿਣਾ ਕਿ ਪੋਲੀਟੀਕਲ ਪਾਰਟੀਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇਹ ਨਹੀਂ ਹੈ ਕਿ ਇੱਕ ਤੁਹਾਨੂੰ ਇਹੋ ਜਿਹਾ ਮੌਕਾ ਮਿਲ ਗਿਆ। ਮੈਂ ਕਹਿੰਦਾ ਵੀ ਕੱਲ੍ਹ ਨੂੰ ਅਫਸਰ ਹੋਰ ਪਾਰਟੀਆਂ ਤੇ ਕਮੈਂਟ ਕਰਨਗੇ। ਮੈਂ ਵੀ ਅਫਸਰ ਰਿਹਾ, ਮੈਨੂੰ ਪਤਾ ਹੈ ਕਿ ਅਫਸਰ ਨੂੰ ਕੋਈ ਅਧਿਕਾਰ ਨਹੀਂ। ਜੇ ਕਾਂਗਰਸ ਤੇ ਵੀ ਕੋਈ ਅਫਸਰ ਇਹੋ ਜਿਹਾ ਕਮੈਂਟ ਕਰਦਾ ਪੋਲੀਟੀਕਲੀ ਚੋਣਾਂ ਦੇ ਦੌਰਾਨ, ਤਾਂ ਘੱਟੋ ਘੱਟ ਮੇਰਾ ਸਟੈਂਡ ਇਹੀ ਹੋਏਗਾ ਕਿ ਇਹ ਤੇ ਐਕਸ਼ਨ ਲਿਆ ਜਾਵੇ, ਕੋਈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਜਾਂ ਪੋਲੀਟੀਕਲ ਪਾਰਟੀ ਜਾਂ ਕਿਸੇ ਇੰਡੀਪੈਂਡੈਂਟ ਦੇ ਖਿਲਾਫ ਵੀ ਕਰਦਾ, ਕਿਸੇ ਅਫਸਰ ਨੂੰ ਕੋਈ ਅਧਿਕਾਰ ਨਹੀਂ ਹੈ। ਤਾਂ ਚੋਣ ਕਮਿਸ਼ਨ ਨੇ ਬਿਲਕੁਲ ਜਿਹੜਾ ਹੈ ਸਹੀ ਐਕਸ਼ਨ ਲਿਆ, ਮੈਂ ਸਮਝਦਾ।
ਸੋ ਇਹ ਸਨ ਦਰਬਾਰਾ ਸਿੰਘ ਗੁਰੂ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਕੰਵਰ ਵਿਜੇ ਪ੍ਰਤਾਪ ਨੂੰ ਅਹੁਦੇ ਤੋਂ ਜੋ ਹਟਾਇਆ ਗਿਆ, ਉਹ ਸਹੀ ਹਟਾਇਆ ਗਿਆ। ਚੋਣ ਕਮਿਸ਼ਨ ਦਾ ਫੈਸਲਾ ਜੋ ਬਿਲਕੁਲ ਸਹੀ ਹੈ ਕਿ ਉਹਨਾਂ ਨੇ ਇੱਕ ਪਾਰਟੀ ਨੂੰ, ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣਾ ਚਾਹਿਆ ਸੀ ਚੋਣਾਂ ਦੇ ਦੌਰਾਨ ਤੇ ਕਾਂਗਰਸ ਨੂੰ ਫਾਇਦਾ ਪਹੁੰਚਾਉਣਾ ਚਾਹਿਆ ਸੀਗਾ। ਕੈਮਰਾਮੈਨ ਹਰਵਿੰਦਰ ਦੇ ਨਾਲ ਹਰਜੀਤ ਸਿੰਘ ਮਾਵੀ, News twenty four Punjabi, Fatehgarh Sahib.